ਵੀ ਮੈਂ ਕਹਿੰਦਾ ਦਿਲਜੀਤ ਨਾਲ ਵੀ ਇਹ ਗਲਤ ਹੋ ਰਿਹਾ, ਉਹ ਨਹੀਂ ਜਾਣ ਕੇ ਰਾਜਨੀਤੀ ਬਣਾਈ ਜਾ ਰਹੀ ਹੈ ਉਹਦੇ ਉੱਪਰ।
ਉਹ ਇੱਕ ਫਿਲਮ ਦਾ ਵਿਰੋਧ ਨਹੀਂ ਹੋ ਰਿਹਾ, ਉਹ ਸਾਰੇ ਇੱਕ ਸਰਦਾਰ ਬੰਦੇ ਦਾ ਤੇ ਇੱਕ ਪੱਗ ਦਾ ਵਿਰੋਧ ਹੋ ਰਿਹਾ।
ਇਹ ਗੱਦਾਰ ਵਾਲੀ ਤਾਂ ਗੱਲ ਗਲਤ ਹੈ, ਕਿਉਂਕਿ ਦਿਲਜੀਤ ਦੋਸਾਂਝ ਨੇ ਪਹਿਲਾਂ ਹੀ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਦਿੱਤੀਆਂ ਅਤੇ ਬਹੁਤ ਚੰਗਾ ਕੰਟੈਂਟ ਹੁੰਦਾ ਉਹਨਾਂ ਦਾ।
ਤੁਸੀਂ ਇੱਕ ਚੀਜ਼ ਦੇਖੀ ਜਾਂਦੇ ਹੋ, ਤੁਸੀਂ ਉਹ ਵੀ ਤਾਂ ਦੇਖੋ ਨਾ ਵੀ ਇੰਡੀਆ ਵਾਸਤੇ ਉਹਨੇ ਕਿੰਨਾ ਕੁਛ ਕੀਤਾ ਵਾ। ਜਿੱਥੇ ਬਾਲੀਵੁੱਡ ਦੀ ਲੈ ਕੇ ਜਾ ਗਿਆ, ਉੱਥੇ ਉਹ ਜੱਟ ਬੰਦਾ ਲੈ ਗਿਆ।
ਬਾਈਕਾਟ ਕਰਨ ਤੋਂ ਬਾਅਦ ਇਹ ਆਪਣੀ ਇਹ ਫਿਲਮ ਬਣਾਉਂਦੇ ਤਾਂ ਤਾਂ ਆਪਾਂ ਨੇ ਮੰਨ ਸਕਦੀ, ਉਹ ਉਦੋਂ ਤੱਕ ਕੋਈ ਇਸ ਗੱਲ ਦਾ ਹੈ ਹੈ ਵੀ ਨਹੀਂ ਸੀ।
ਕੋਈ ਵੀ ਅਜੇ ਕੋਈ ਇਨਸਾਨ ਤਰੱਕੀ ਕਰਦਾ ਤਾਂ ਉਹਦੇ ਉੱਤੇ ਉਹਦੀਆਂ ਲੱਤਾਂ ਵੀ ਖਿੱਚਿਆ ਜਾਂਦੇ ਨੇ, ਸਾਰਾ ਕੁਛ ਉਹਨੂੰ ਕਿਸੇ ਨਾ ਕਿਸੇ ਲਿੰਕ ਨਾਲ ਜੋੜ ਕੇ ਉਹਨੂੰ ਦਬਾਇਆ ਜਾਂਦਾ ਹੈ।
ਚਲੋ ਇੱਥੇ ਰੋਕ ਲਾ ਦਿਓ, ਜਿਹੜੀ ਖਲੜਾ ਜੀ ਤੇ ਬਣੀ ਹੈ ਉਹ ਰਿਲੀਜ਼ ਕਰ ਦਿਓ।
ਸਵੰਤ ਸਿੰਘ ਖਲੜਾ ਦੀ ਪਛਾਣੇ ਬਣ ਰਹੀ ਹੈ ਜੀ, ਪੰਜਾਬ ਵਿੱਚ ਜਿਹੜਾ ਪਛਾਣੇ ਬਣ ਰਹੀ ਹੈ, ਬਣੀ ਪਈ ਹੈ, ਉਹ ਉਹ ਰਿਲੀਜ਼ ਕਰ ਦੇਣਾ, ਇਹ ਬੰਦ ਕਰ ਦੇਣਾ।
ਜਿਹੜੇ ਬਾਲੀਵੁੱਡ ਦੇ ਆਪਣੇ ਆਪ ਨੂੰ ਮੰਨਦੇ ਬਹੁਤ ਵੱਡੇ ਵੱਡੇ, ਉਹ ਕਿਤੇ ਨਹੀਂ ਪਹੁੰਚ ਸਕੇ। ਉਹਨਾਂ ਦੀ ਤਾਂ ਬਹਿਣ ਬਹਿਣੀ ਉੱਠਣੀ ਨਹੀਂ ਹੈਗੀ ਤੇ ਦਿਲਜੀਤ ਨੇ ਬਹਿਣੀ ਉੱਠਣੀ ਕਰਾ ਕਰਾਤੀ।
ਬਾਤ ਹੋਣਾ ਚਾਹੀਦਾ ਇਸ ਦੇ ਜਾਂ
ਵਿਵਾਦ ਤਾਂ ਜੋ ਕਰਦੇ ਨੇ ਉਹ ਨਹੀਂ ਹਟਦੇ ਹੈਗੇ ਕਰੇ ਬਣਾ, ਜਿਹੜਾ ਨੇ ਨਹੀਂ ਕਰਨਾ ਉਹ ਸਮਝਦਾਰ ਨੇ ਕਿ ਉਹ ਚੁੱਪ ਕਰੇ ਬੈਠੇ ਨੇ, ਆਪਦਾ ਫਿਲਮ ਦੇਖ ਕੇ ਆਉਂਦੇ ਆਰਾਮ।
ਪ੍ਰੋਡਿਊਸਰਸ ਦਾ ਪੈਸਾ ਲੱਗਿਆ ਹੋਇਆ ਹੈ, ਉਹਨਾਂ ਨੇ ਰਿਲੀਜ਼ ਕਰਨੀ ਸੀ ਤੇ ਉਹ ਓਵਰਸੀਜ਼ ਕਰਤੀ, ਹਾਲਾਂਕਿ ਉਹਨਾਂ ਨੇ ਆਪਦਾ ਬਜਟ ਵੀ ਕਵਰ ਕਰ ਲਿਆ। ਸੋ ਇਹ ਇੰਡੀਆ ਦਾ ਹੀ ਲੋਸ ਹੈ।
ਸਾਨੂੰ ਇਹਦੇ ਮਾਣ ਹੋਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਸਾਡੇ ਪੰਜਾਬ ਨੂੰ ਅੱਗੇ ਲੈ ਕੇ ਜਾਣ, ਜਿਹੜੀ ਪੱਗ ਨੂੰ ਹੈ ਸਾਰਾ ਅੱਜ ਬਾਲੀਵੁੱਡ ਤੱਕ ਸਾਡੀ ਪੱਗ ਪਹਿਚਾਣੀ ਜਾਂਦੀ ਹੈ, ਸਾਨੂੰ ਤਾਂ ਉਹਦੇ ਨਾਜ਼ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ Ludhiana ਵਿੱਚ ਮੌਜੂਦ ਆ, ਜਿੱਥੇ ਕਿ Sardaar ji three ਫ਼ਿਲਮ ਨੂੰ ਲੈ ਕੇ ਕਾਫੀ ਵਿਵਾਦ ਛਿੜਿਆ ਹੋਇਆ। ਦੱਸਿਆ ਜਾ ਰਿਹਾ ਦਿਲਜੀਤ ਦੋਸਾਂਝ ਨੇ ਇੱਕ ਪਾਕਿਸਤਾਨੀ ਕੁੜੀ ਨੂੰ ਅਦਾਕਾਰ ਉਹਦੇ ਵਿੱਚ ਰੋਲ ਦਿੱਤਾ ਹੋਇਆ ਤੇ ਉਸ ਨੂੰ ਲੈ ਕੇ ਹੀ ਇਹ ਲੋਕਾਂ ਦਾ ਕੀ ਕਹਿਣਾ ਵੇ, ਇਸ ਦੇ ਬਾਰੇ ਪੁੱਛ ਰਹੇ ਹਾਂ। ਮੇਰੇ ਨਾਲ ਨੌਜਵਾਨ ਜੁੜ ਚੁੱਕੇ ਨੇ। ਕੀ ਨਾਮ ਸਰ ਤੁਹਾਡਾ?
ਸਰ ਮੇਰਾ ਨਾਮ ਅਵਤਾਰ ਸਿੰਘ ਹੈ ਤੇ ਮੈਂ ਜ਼ਿਲ੍ਹਾ ਮਲੇਰਕੋਟਲਾ ਪਿੰਡ ਭੈਣੀ ਕਲਾਂ ਦਾ ਵਸਨੀਕ ਹਾਂ।
ਕਿਸ ਤਰ੍ਹਾਂ ਦੇ ਦਿਓ ਦਿਲਜੀਤ ਦੋਸਾਂਝ ਦਾ ਜਿਹੜਾ ਕਿਰਦਾਰ ਹੈਗਾ, ਉਸ ਦੇ ਵਿੱਚ ਇੱਕ ਕੁੜੀ ਨੂੰ ਕਿਰਦਾਰ ਦਿੱਤਾ ਗਿਆ ਵਾ ਤੇ ਕਈ ਵਿਵਾਦ ਹੋ ਰਹੇ ਨੇ, ਰਾਜਨੀਤੀਆਂ ਹੋ ਰਹੀਆਂ ਇਸ ਦੇ ਉੱਤੇ, ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅਸਲ 'ਚ ਸਰ ਗੱਲ ਪਤਾ ਕੀ ਹੈ ਜੀ, ਇਹ ਜਿਹੜੀ ਫਿਲਮ ਦੀ ਸ਼ੂਟਿੰਗ ਹੋਈ ਸੀ ਇਹ ਉਸ ਤੋਂ ਪਹਿਲਾਂ ਦੀ ਹੋਈ ਹੋਈ ਆ, ਜਦੋਂ ਕਿ ਇਹ ਵਿਵਾਦ ਹੈ ਹੀ ਨਹੀਂ ਸੀ। ਇਸ ਵਿੱਚ ਇੱਕ ਸਰਦਾਰ ਜਿਹੜਾ ਦਿਲਜੀਤ ਦੋਸਾਂਝ ਜੀ ਨੇ, ਉਹਨਾਂ ਦਾ ਕੀ ਕਸੂਰ ਹੈ? ਠੀਕ ਹੈ, ਇੱਕ ਪੱਗ ਬੰਨ੍ਹ ਕੇ ਆਪਣੇ ਸਰਦਾਰ ਜਿਹੜਾ ਦਿਲਜੀਤ ਦੋਸਾਂਝ ਨੇ, ਉਹਨਾਂ ਨੇ ਆਪਣਾ ਨਾਮ ਰੋਸ਼ਨ ਪੂਰੇ ਵਰਲਡ 'ਚ ਕੀਤਾ ਹੈਗਾ। ਠੀਕ ਹੈ, ਜੇ ਮਤਲਬ ਉਹ ਉਸ ਤੋਂ ਬਾਅਦ ਸ਼ੂਟਿੰਗ ਹੋਈ ਹੁੰਦੀ, ਫਿਲਮ ਬਣੀ ਹੁੰਦੀ, ਲੌਂਚ ਹੋਈ ਹੁੰਦੀ, ਫਿਰ ਉਹ ਕਦੋਂ ਨਾਲ ਇੱਕ ਇੱਕ ਜਿਹੜੀ ਫਿਲਮ ਹੈ ਉਹ ਦਿਲਜੀਤ ਦੋਸਾਂਝ ਨੇ ਤੇ ਇੱਕ ਕਿਰਦਾਰ ਨਿਭਾਇਆ, ਜਦ ਕਿ ਨਿਰਦੇਸ਼ਕਾਂ ਦਾ ਉਹਦੇ ਕੋਈ ਹੋਰ ਨੇ, ਜਦ ਕਿ ਉਹਦੇ ਨਿਰਦੇਸ਼ਕਾਂ ਦਾ ਕੋਈ ਮਤਲਬ ਉਹ ਦਿਲਜੀਤ ਦੋਸਾਂਝ ਥੋੜ੍ਹਾ ਨੇ, ਉਹ ਤਾਂ ਹਾਇਰ ਕੀਤੇ ਗਏ ਨੇ, ਉਹ ਤਾਂ ਇੱਕ ਅਦਾਕਾਰ ਨੇ ਜਾਂ ਜਾਂ ਜਿਹੜੇ ਆਪਣੀ ਮਾਡਲ ਨੇ ਉਹ ਵੀ ਇੱਕ ਅਦਾਕਾਰ ਨੇ। ਠੀਕ ਹੈ, ਜੇ ਉਹਨੇ ਇੱਕ ਇੱਕ ਸ਼ੂਟਿੰਗ ਕਰ ਲਈ ਤਾਂ ਉਹ ਤੋਂ ਬਾਅਦ ਆਪਣੀ ਇਹ ਚੀਜ਼ ਹੋਈ ਤਾਂ ਉਹ 'ਚ ਤਾਂ ਜਸਟ ਕੋਈ ਕਸੂਰ ਕਿਸੇ ਹੈ ਹੀ ਨਹੀਂ।
ਇਨਸਾਨੀਅਤ ਤੌਰ ਤੇ ਉਹਨਾਂ ਨੇ ਇਨਸਾਨੀਅਤ ਤੌਰ ਤੇ ਨਾ, ਮੇਰਾ ਨਾਮ ਸਿਮਰਨਜੀਤ ਸਿੰਘ ਹੈ।
ਸਰ ਕਿਸ ਤਰ੍ਹਾਂ ਦੇ ਦਿਓ ਜਿਹੜੀ ਫਿਲਮ ਆਈ ਹੈ ਸਾਹਮਣੇ?
ਇਹਦੇ ਵਿੱਚ ਕਿਰਦਾਰ ਆਇਆ। ਕਹਿੰਦੇ ਕਿ ਅ, ਕਈ ਰਾਜਨੀਤੀਆਂ ਹੋਈਆਂ ਤੇ ਕਈ ਕਹੀ ਜਾਂਦੇ ਕਿ ਸੁ- ਅ, ਸੰਧੂਰ ਉਜਾੜੇ ਗਏ, ਫਿਰ ਵੀ ਦਲਜੀਤ ਨੇ ਗੱਦਾਰੀ ਕੀਤੀ।
ਨਹੀਂ ਨਹੀਂ ਵੀਰੇ, ਉਹ 'ਚ ਕਿਰਦਾਰੀ ਵਾਲੀ ਤਾਂ ਕੋਈ ਗੱਲ ਨਹੀਂ। ਆਪਾਂ ਦਲਜੀਤ ਵਾਲੀਆਂ ਪਹਿਲਾਂ ਫਿਲਮਾਂ ਜਿਹੜੀਆਂ ਚੰਗੀਆਂ ਕਰੀਆਂ, ਕਿ ਉਹ ਪੰਜਾਬ ਦਾ ਵਸਨੀਕ ਹੀ ਹੈ ਨਾ, ਸੋਹਣੀਆਂ ਫਿਲਮਾਂ ਕਰੀਆਂ। ਇਹ 'ਚ ਕਾਹਦੀ ਸੰਧੂਰ ਉਜਾੜੇ? ਅਦਾਕਾਰ ਆ, ਅਦਾਕਾਰ ਕਰ ਸਕਦਾ ਵੀਰੇ।
ਹੂੰ ਕਹਿੰਦੇ ਕਿ ਪਹਿਲਗਾਮ ਹਮਲੇ ਦੇ ਵਿੱਚ ਜਿਹੜਾ ਪਾਕਿਸਤਾਨ ਨੇ ਅਟੈਕ ਕਰਵਾਇਆ ਸੀ, ਉਸ ਨੂੰ ਲੈ ਕੇ ਕਿ ਪਾਕਿਸਤਾਨ ਨਾਲ ਅਸੀਂ ਬਾਈਕਾਟ ਕਰਤਾ। ਉਹ ਤੋਂ ਉਸ ਤੋਂ ਬਾਅਦ ਜਿਹੜਾ ਅਦਾਕਾਰ, ਜਿਹੜੇ ਪਾਕਿਸਤਾਨ ਦੇ ਅਦਾਕਾਰ ਸੀਗੇ, ਉਹਨਾਂ ਨੇ ਵੀ ਕਾਫੀ ਵਾਰੀ ਸਾਡੇ ਬਾਰੇ ਬੋਲਿਆ, ਅ, ਅ, ਸਾਡੇ ਬਾਲੀਵੁੱਡ ਵਾਲੇ, ਬਾਲੀਵੁੱਡ ਬਾਰੇ ਕਿ ਇਹ ਤਾਂ ਇਹ ਤਾਂ ਸਾਨੂੰ ਬੁਲਾਉਂਦੇ ਸੀਗੇ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਅਦਾਕਾਰ ਦਾ ਤਾਂ ਦੇਖੋ ਇੱਕ ਪਰਫਾਰਮੈਂਸ ਕਰਨਾ ਹੁੰਦਾ ਹੈ, ਸੋਚਣਾ ਸੋਚਣ 'ਚ ਆਪਣਾ ਹੋ ਸਕਦਾ ਫਰਕ ਹੋ ਸਕਦਾ, ਬਾਕੀ ਨਹੀਂ ਕਹਿ ਸਕਦੇ।
ਹੂੰ
ਨਾਲੇ ਸਰ, ਜੇ ਬਾਈਕਾਟ ਕਰਨ ਤੋਂ ਬਾਅਦ ਇਹ ਆਪਣੀ ਇਹ ਫਿਲ- ਫਿਲਮ ਬਣਾਉਂਦੇ ਤਾਂ ਤਾਂ ਆਪਾਂ ਨੇ ਮੰਨ ਸਕਦੀ। ਉਦੋਂ ਉਦੋਂ ਤੱਕ ਕੋਈ ਇਸ ਗੱਲ ਦਾ ਹੈ ਹੈ ਵੀ ਨਹੀਂ ਸੀ।
ਉਦੋਂ ਤਾਂ ਹੈ ਨਹੀਂ।
ਇਹਦਾ ਇੱਕ ਇੱਕ ਫਿਲਮ ਬਣ ਗਈ, ਹੁਣ ਨੌ ਚ ਹੋ ਗਿਆ, ਉਹ ਤੇ ਲੱਖਾਂ ਕਰੋੜਾਂ ਰੁਪਈਆ ਲੱਗਿਆ।
ਤੁਹਾਡਾ ਰੁਝਾਨ ਕੀ ਕਹਿੰਦਾ ਹੈ, ਸਹੀ ਹੈ ਜਾਂ ਗਲਤ ਆ?
ਬਿਲਕੁਲ ਸਹੀ ਹੈ ਜੀ, ਬਿਲਕੁਲ। ਮਤਲਬ ਇਹ ਜਿਹੜੀ ਫਿਲਮ ਹੈ ਇਹ ਲੌਂਚ ਹੋਣੀ ਚਾਹੀਦੀ ਹੈ, ਚੱਲ ਚੱਲਣੀ ਚਾਹੀਦੀ ਹੈ ਸਿਨੇਮਾ ਘਰਾਂ 'ਚ, ਲੋਕਾਂ ਨੂੰ ਵੇਖਣਾ ਚਾਹੀਦਾ ਗਾ। ਲੋਕਾਂ ਉਹ ਮੂਵੀ ਵੇਖ ਕੇ ਕਿੰਨਾ ਕੁਝ ਮੈਸੇਜ ਆਉਣਾ ਚਾਹੀਦਾ। ਇੱਕ ਪੱਗ ਜਾਂ ਸਰਦਾਰ ਜੀ ਮੂਵੀ, ਆਪਾਂ ਜਿਵੇਂ ਪਹਿਲਾਂ ਸਰਦਾਰ ਜੀ ਵਨ ਆਈ ਜਾਂ ਸਰਦਾਰ ਜੀ ਟੂ ਆਈ ਤੇ ਅੱਜ ਸਰਦਾਰ ਜੀ ਥ੍ਰੀ ਹੈ, ਤਾਂ ਉਹ ਇੱਕ ਸਰਦਾਰ ਜੀ ਇੱਕ ਇੱਕ ਪੱਗ ਦਾ ਵੀ ਇੱਕ ਵੱਡੇ ਬੱਚੇ ਆਪਣਾ ਮੈਸੇਜ ਹੈਗਾ ਗਾ। ਲੋਕ ਇੱਕ ਸਰਦਾਰ ਨੂੰ ਵੱਡੇ ਸਿਨੇਮਾ ਘਰਾਂ 'ਚ ਦੇਖਣਗੇ।
ਹੂੰ ਤੇ ਰਾਜਨੀਤੀਆਂ ਬਹੁਤ ਹੋ ਰਹੀਆਂ, ਰਾਜਨੀਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਕਿ
ਦੇ- ਦੇਖੋ ਜੀ, ਇੱਕ ਇਸ਼ੂ ਤਾਂ ਹੁੰਦਾ ਹੀ ਆ ਹਨਾ, ਜਦੋਂ ਕਿ ਇੱਕ ਮਸਲਾ ਖੜਾ ਹੋ ਜੇ, ਉਹਦੇ ਇੱਕ ਟੌਪਿਕ ਬਣਦਾ ਗਾ ਲੋਕਾਂ ਨੂੰ ਬੋਲਣ ਦਾ, ਠੀਕ ਆ। ਉਹ 'ਚ ਮਤਲਬ ਜਿਹੜੇ ਕਿ- ਕਿਸੇ ਨੂੰ ਕੋਈ ਮਤਲਬ ਚੰਗਾ ਉੱਚਾ ਦਾ ਨਹੀਂ ਦੇਖਣਾ ਚਾਹੁੰਦੇ। ਜਦੋਂ ਇੱਕ ਕੰਪੀਟੀਸ਼ਨ ਹੈਗਾ, ਉਹਦੇ ਮਤਲਬ ਆਪਣਾ ਵਿਵਾਦਤ ਵੀ ਹੋ ਗਈ, ਉਹਤੇ ਰਾਜਨੀਤੀ ਵੀ ਹੋ ਗਈ ਵੀ। ਇੱਕ ਉਹਨਾਂ ਨੂੰ ਇਸ਼ੂ ਲੱਭਿਆ ਤੇ ਉਹਨਾਂ ਨੇ ਉਹ ਇਹ ਚੀਜ਼ ਖੜਾ ਕਰਤਾ।
ਸਹੀ ਵੀ ਹੋਣਗੇ ਤਾਂ ਚੰਗੇ ਵੀ ਹੋਣਗੇ ਵੀਰੇ।
ਅੱਛਾ ਬਾਈ ਜੀ, ਤੁਹਾਡਾ ਕੀ ਕਹਿਣਾ ਜੀ?
ਨਹੀਂ, ਬਿਲਕੁਲ ਸਹੀ ਆ। ਇੱਕ ਵਧੀਆ ਅਦਾਕਾਰ ਹੈ। ਜਿਹੜਾ ਹੁਣ ਫਿਲਮ ਬਣੀ ਹੈ, ਉਹ ਫਿਲਮ ਪਹਿਲਾਂ ਬਣੀ ਹੈ। ਜੇ ਬਾਅਦ ਚ ਹੁਣ ਤੁਸੀਂ ਇਹ ਹਿਸਾਬ ਲਾਓ, ਕੋਈ ਵੀ ਹੁਣ ਦੇਸ਼ ਕੋਈ ਮਾੜਾ ਹੁੰਦਾ ਨਹੀਂ, ਉਹਦੇ ਵਿੱਚ ਅੱਤਵਾਦੀ ਕਰਦੇ ਨੇ, ਅੱਤਵਾਦੀ ਵਗੈਰਾ ਨੇ ਹਮਲਾ, ਪਰ ਇਹਨੂੰ ਉਹਦੇ ਨਾਲ ਨਹੀਂ ਜੋੜ ਕੇ ਰੱਖਣਾ ਚਾਹੀਦਾ। ਹਰ ਦੇਸ਼ ਦੇ ਆਪਦੇ ਆਪਦੇ ਵਧੀਆ ਨਾਗਰਿਕ ਨੇ।
ਹੂੰ
ਵੀ ਮੈਂ ਕਹਿੰਦਾ ਦਲਜੀਤ ਨਾਲ ਵੀ ਇਹ ਗਲਤ ਹੋ ਰਿਹਾ, ਉਹ ਨਹੀਂ ਜਾਣ ਕੇ ਰਾਜਨੀਤੀ ਬਣਾਈ ਜਾ ਰਹੀ ਹੈ ਉਹਦੇ ਉੱਪਰ।
ਹਮਲਾ ਹੋਇਆ ਸੀਗਾ, ਉਸ ਦੇ ਵਿੱਚ ਕਈ ਧਰਮ ਦੇਖ ਕੇ ਪੁੱਛ ਕੇ ਗੋਲੀ ਮਾਰੀ ਗਈ ਸੀ।
ਹਾਂਜੀ।
ਉਸ ਚੀਜ਼ ਨੂੰ ਲੈ ਕੇ ਕਾਫੀ ਵਿਵਾਦ ਹੋ ਰਿਹਾ ਕਿ ਇਹ ਫਿਲਮ ਕਿਉਂ ਬਣਾਈ ਗਈ, ਇਸ ਨੂੰ ਡਿਸਕੁਆਲੀਫਾਈ ਕੀਤਾ ਜਾਵੇ, ਹਨਾ?
ਨਹੀਂ ਨਹੀਂ, ਫਿਰ ਪਹਿਲਾਂ ਵੀ ਇਹੀ ਗੱਲ ਕਹੀ ਹੈ ਨਾ, ਜਿਹੜੀ ਫਿਲਮ ਹੈ ਉਹ ਪਹਿਲਾਂ ਬਣੀ ਹੋਈ ਆ, ਨਾ ਕਿ ਬਾਅਦ ਚ ਬਣੀ ਹੋਈ ਆ। ਹੁਣ ਇਹਦੇ ਵਿੱਚ ਆਪਾਂ ਨਹੀਂ ਚਾਹੁੰਦੇ, ਚਲੋ ਸਿਆਸਤਦਾਨ ਨੇ, ਉਹ ਤਾਂ ਰਾਜਨੀਤੀ ਕਰਦੇ ਹੀ ਰਹਿੰਦੇ ਨੇ। ਹੁਣ ਤੁਸੀਂ ਪਿੱਛੇ ਜੇ ਦੇਖਿਆ ਹੋਣਾ, ਬਿਕਰਮ ਸਿੰਘ ਮਜੀਠੀਆ ਵਾਲੀ ਇੱਕ ਖਬਰ ਚੱਲ ਰਹੀ ਹੈ। ਪਹਿਲਾਂ ਚਾਹੇ ਰਵਨੀਤ ਬਿੱਟੂ ਸੀ, ਚਾਹੇ ਚਰਨਜੀਤ ਚੰਨੀ ਸੀ, ਪਹਿਲਾਂ ਤਾਂ ਕਹਿੰਦੇ ਸੀ ਵੀ ਉਹ ਸ- ਆਹ ਮਜੀਠੀਆ ਸਾਹਿਬ ਫੜਨੇ ਚਾਹੀਦੇ ਨੇ। ਜਦੋਂ ਭਗਵੰਤ ਮਾਨ ਜੀ ਨੇ ਐਕਸ਼ਨ ਲਿਆ ਤੇ ਅੱਜ ਉਹਨਾਂ ਨੂੰ ਦੇਖੋ, ਅੱਜ ਉਲਟ ਨੇ। ਇਸ ਕਰਕੇ ਰਾਜਨੀਤੀ ਇਹ ਚੱਲਦੀ ਰਹਿੰਦੀ ਹੈ ਜੀ, ਚੱਲਦੀ ਰਹੂਗੀ।
ਇਹ ਤੁਹਾਡੇ ਰੁਝਾਨ ਨਾਲ ਕੀ ਹੈ, ਫਿਲਮ ਸਹੀ ਹੈ ਜਾਂ ਗਲਤ ਬਣੀ ਹੈ?
ਨਹੀਂ, ਬਿਲਕੁਲ ਸਹੀ ਹੈ ਜੀ।
ਬਿਲਕੁਲ ਸਹੀ।
ਇਹਦੇ ਨਾਲ ਕੋਈ ਨਹੀਂ, ਉਹਨੂੰ ਲਿੰਕ ਦੇਖਣਾ ਚਾਹੀਦਾ ਉਹਦੇ ਨਾਲ ਜੋੜ ਕੇ ਜੀ। ਇਹ ਇੱਕ ਰਾਜਨੀਤੀ ਹੈ, ਇਹ ਸ਼ੁਰੂ ਤੋਂ ਹੁੰਦੀ ਆਈ ਹੈ, ਐਂਡ ਤੱਕ ਹੁੰਦੀ ਰਹੂਗੀ।
ਠੀਕ ਹੈ, ਬਿਲਕੁਲ ਇਹ ਰਾਜਨੀਤੀ ਦੱਸੀ। ਕੀ ਕਹਿਣਾ ਚਾਹੋਗੇ ਸਰ?
ਸਹੀ ਹੈ, ਕਿੰਨਾ ਕੁ ਸਹੀ, ਕਿੰਨਾ ਗਲਤ ਹੈ ਦਿਲਜੀਤ ਦੋਸਾਂਝ ਜਿਹੜੀ ਫਿਲਮ ਬਣੀ, ਵਿਵਾਦ ਛਿੜਿਆ ਪਿਆ ਵਾ?
ਨਹੀਂ ਸਰ, ਇਹ ਬਿਲਕੁਲ ਗਲਤ ਗੱਲ ਆ ਜੀ।
ਹੂੰ ਅੱਛਾ।
ਫਿਲਮ ਚੱਲਣੀ ਚਾਹੀਦੀ ਹੈ। ਉਹ ਇੱਕ ਫਿਲਮ ਦਾ ਵਿਰੋਧ ਨਹੀਂ ਹੋ ਰਿਹਾ, ਉਹ ਸਰ ਇੱਕ ਸਰਦਾਰ ਬੰਦੇ ਦਾ ਤੇ ਇੱਕ ਪੱਗ ਦਾ ਵਿਰੋਧ ਹੋ ਰਿਹਾ।
ਹੂੰ ਅੱਛਾ।
ਹਾਂਜੀ, ਉਹ ਫਿਲਮ ਜ਼ਰੂਰ ਚੱਲਣੀ ਚਾਹੀਦੀ ਆ। ਉਹ ਤਾਂ ਇਸ ਖਿਲਾਰੇ ਤੋਂ, ਇਸ ਜੰਗ ਤੋਂ ਪਹਿਲਾਂ ਦੀ ਬਣੀ ਹੋਈ ਆ ਤੇ ਦਿਲਜੀਤ ਦੋਸਾਂਝ ਉਹਨਾਂ ਨੇ ਇੰਨਾ ਪੱਗ ਨੂੰ ਪ੍ਰਮੋਟ ਕੀਤਾ, ਸਾਨੂੰ ਕਿੱਥੋਂ ਕਿੱਥੇ ਲੈ ਕੇ ਗਏ।
ਹੂੰ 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 ਤੁਹਾਡਾ ਰੁਝਾਨ ਕੀ ਕਹਿੰਦਾ ਹੈ, ਠੀਕ ਹੈਗਾ ਜਾਂ ਸਹੀ ਹੈ?
ਸਾਡਾ ਰੁਝਾਨ ਇਹ ਕਹਿੰਦਾ ਕਿ ਸਰ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਹੰਡਰਡ ਪਰਸੈਂਟ ਚੱਲਣੀ ਚਾਹੀਦੀ ਹੈ, ਇੰਡੀਆ ਵਿੱਚ ਵੀ ਚੱਲਣੀ ਚਾਹੀਦੀ ਹੈ ਸਰ।
ਹੋ ਗਈ ਤੇ ਨਹੀਂ ਚੱਲਣੀ ਚਾਹੀਦੀ ਅੱਗੇ ਗੱਲ। ਤੇ ਜੇ ਜਿਹੜੀ ਕਿ ਜਿਹੜੀ ਮਹਿਲਾ ਦਾ ਕਿਰਦਾਰ ਨਿਭਾਇਆ ਪਾਕਿਸਤਾਨੀ ਲੜਕੀ ਨੇ, ਉਹ ਉਹ ਉਹਨੂੰ ਵੀ ਕਾਫੀ ਲੋਕ ਵਿ- ਵਿਵਾਦਾਂ 'ਚ ਗਿਣਦੇ ਪਏ ਨੇ।
ਹਾਂਜੀ। ਨਹੀਂ ਸਰ, ਉਹਦੀ ਤਾਂ ਕੋਈ ਗਲਤੀ ਨਹੀਂ ਨਾ ਹੈਗੀ ਕਿ ਮਤਲਬ ਉਹ ਤਾਂ ਇੱਕ ਅਦਾਕਾਰ ਆ ਕਿ ਜਿੱਦਾਂ ਮਤਲਬ ਦਿਲਜੀਤ ਦੋਸਾਂਝ ਆ, ਉਹਨਾਂ ਨੇ ਆਪਣੀ ਹੀਰੋਇਨ ਨੂੰ ਲਿਆ ਆ, ਫਿਲਮ ਤਿਆਰ ਕੀਤੀ ਆ ਅਤੇ ਉਹ 'ਤੇ ਕੋਈ ਐਡਾ ਚੱਕਰ ਨਹੀਂ ਹੈਗਾ ਕਿ ਜਾਂ ਉਹਨੂੰ ਮਤਲਬ ਦੋਨਾਂ ਨੇ ਮਤਲਬ ਰਲ ਕੇ ਕੰਮ ਕੀਤਾ ਆ।
ਹੂੰ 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 ਹੂੰ
ਉਹ ਤੇ ਇੱਕ ਸਗੋਂ ਵੱਡਾ ਪਿਆਰ ਦਾ ਸੁਨੇਹਾ ਦਿੱਤਾ ਉਹਨਾਂ ਨੇ ਕਿ ਚੜ੍ਹਦੇ ਅਤੇ ਲਹਿੰਦੇ ਪੰਜਾਬ ਦਾ, ਉਹਦੇ ਵਿੱਚ ਗਲਤ ਗੱਲ ਨਹੀਂ ਆ ਕੋਈ ਵੀ।
ਹੂੰ ਹੂੰ ਹੂੰ
ਅਤੇ ਉਹ 'ਤੇ ਕੁਝ ਮਾੜੇ ਅਨਸਰਾਂ ਕਰਕੇ ਜਿਹੜਾ ਉਹ ਇਹ ਗਲਤ ਕੰਮ ਹੋਇਆ ਅਤੇ ਦੋਵਾਂ ਦੇਸ਼ਾਂ ਦੇ ਵਿਚਕਾਰ ਜਿਹੜਾ ਵਾ ਉਹ ਲੜਾਈ ਦਾ ਮਾਹੌਲ ਬਣ ਗਿਆ।
ਹੂੰ ਹੂੰ ਠੀਕ ਹੈ, ਬਿਲਕੁਲ। ਅ, ਸਰ ਕੀ ਕਹਿਣਾ ਚਾਹੋਗੇ, ਤੁਹਾਡਾ ਕੀ ਰੁਝਾਨ ਹੈ ਜੀ?
ਭਾਜੀ, ਪਹਿਲੀ ਗੱਲ ਤੇ ਇਹ ਆ ਵੀ ਜਿਵੇਂ ਆਪਾਂ ਵੇਖ ਲਈਏ ਵੀ ਮੈਚ ਵੀ ਹੁੰਦੇ ਆ ਹਨਾ ਇੰਡੀਆ ਪਾਕਿਸਤਾਨ ਦੇ, ਕੀ ਗੱਲ ਆ ਵੀ ਅ, ਜਿਹੜੀ ਆਪਣੀ ਜਨਰੇਸ਼ਨ ਹੈ ਜਿਹੜੀ ਵਿਰੋਧ ਕਰ ਰਹੀ ਆ ਇਸ ਵੇਲੇ ਵੀ ਇਹ ਚੀਜ਼ ਗਲਤ ਆ ਪਾਕਿਸਤਾਨ ਦੇ ਹਨਾ ਵਿੱਚ, ਵੀ ਫਿਰ ਉਹ ਮੈਚ ਵੇਖਣੋਂ ਵੀ ਹਟ ਜਾਣਗੇ, ਕੀ ਉਹਦੀ ਵੀ ਟੀ ਆਰ ਪੀ ਡਿੱਗੂਗੀ, ਕੀ ਸਰਕਾਰ ਉੱਤੇ ਵੀ ਬੈਨ ਲਾਊਗੀ।
ਹਾਂ, ਬਿਲਕੁਲ ਸਹੀ ਹੈ ਜੀ। ਹੂੰ ਹੂੰ ਹੂੰ
ਹੁਣ ਮੇਰੇ ਸੁਣਨ 'ਚ ਆਇਆ ਸੀ ਵੀ ਫਿਰ ਇਹਨਾਂ ਦੇ ਮੈਚ ਸ਼ੁਰੂ ਹੋਣ ਵਾਲੇ ਆ, I think ਦੋ ਮੰਥ ਬਾਅਦ ਹੀ ਆ ਇਹਨਾਂ ਦੇ ਮੈਚ, ਕਿ ਉਹ ਵਾਲਾ ਮੈਚ ਜਿਹੜਾ ਇੰਡੀਆ ਪਾਕਿਸਤਾਨ ਦਾ ਉਹ ਨਹੀਂ ਹੋਊਗਾ।
ਹੂੰ ਜੀ ਜੀ। ਹੂੰ
ਫਿਰ ਜੇ ਇਹ ਚੀਜ਼ ਬੈਨ ਹੋ ਰਹੀ ਆ, ਫਿਰ ਉਹ ਵੀ ਹੋਣੀ ਚਾਹੀਦੀ ਆ, ਫਿਰ ਪੂਰੇ ਤੌਰ 'ਤੇ ਇਹ ਚੀਜ਼ਾਂ ਬੈਨ ਹੋਣੀਆਂ ਚਾਹੀਦੀਆਂ।
ਹੂੰ ਹੂੰ
ਆਪਾਂ ਜੇ ਇਕੱਲੇ ਇੱਕ ਪਰਸਨ ਨੂੰ ਟਾਰਗੇਟ ਕਰਨਾ ਵੀ ਹਾਂ ਇਹਨੇ ਇਹਦੇ ਨਾਲ ਫਿਲਮ ਕੀਤੀ ਆ, ਹੁਣ ਦੇਖੋ ਫਿਰ ਤਾਂ ਉਹਦੇ 'ਤੇ ਸਨੀ ਦਿਓਲ 'ਤੇ ਵੀ ਐਕਸ਼ਨ ਆਉਣਾ ਚਾਹੀਦਾ ਜੀ।
ਹੂੰ ਹੂੰ
ਠੀਕ ਹੈ ਜੀ, ਉਹਨੇ ਵੀ ਆਪਣੀ ਪਾਕਿਸਤਾਨ 'ਚ ਜਾ ਕੇ ਫਿਲਮ ਕੀਤੀ ਸੀਗੀ, ਉਹਨੇ ਵੀ ਉਦੋਂ ਇੱਕ ਉਹਦਾ ਮੈਨੂੰ ਡਾਇਲੋਗ ਚੇਤੇ ਆ, ਉਹਨੇ ਕਿਹਾ ਸੀ ਇਹ ਪਾਕਿਸਤਾਨੀ ਨਹੀਂ ਇਹ ਸਿੰਘਣੀ ਆ।
ਹੂੰ ਹੂੰ
ਫਿਰ ਤਾਂ ਉਹ ਚੀਜ਼ਾਂ ਵੀ ਬੈਨ ਹੋਣੀਆਂ ਚਾਹੀਦੀਆਂ।
ਹੂੰ ਬਿਲਕੁਲ ਸਹੀ ਹੈ,
ਜਿਹੜੀ ਦੀ ਫਿਲਮ ਆਈ ਸੀਗੀ ਆਪਣੀ ਗਦਰ ਆਈ ਹੈ ਨਾ, ਉਹ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਮੈਂ ਕਹਿੰਦਾ ਵਾ ਵੀ ਇਹ ਚੀਜ਼ ਬਿਲਕੁਲ ਗਲਤ ਹੋਈ ਹੈ ਜੀ।
ਬਿਲਕੁਲ ਗਲਤ ਹੋਈ ਹੈ।
ਹਾਂਜੀ ਹਾਂਜੀ।
ਠੀਕ ਹੈ ਸਰ, ਤੁਹਾਡਾ ਕੀ ਕਹਿਣਾ ਹੈ ਜੀ, ਕੀ ਰੁਝਾਨ ਹੈ ਤੁਹਾਡਾ?
ਬਸ ਠੀਕ ਠਾਕ ਹੈ ਜੀ, ਬਸ ਵਧੀਆ।
ਹਾਂਜੀ, ਨਹੀਂ ਫਿਲਮ ਸਹੀ ਹੈ ਗਲਤ ਹੈ ਜਾਂ- ਹਾਂ, ਤੇ ਜਿਹੜਾ ਕ- ਕਿਰਦਾਰ ਨਿਭਾਇਆ ਕੁੜੀ ਨੇ, ਉਹ ਉਹਨੂੰ ਉਹਨੂੰ ਕਾਫੀ ਵਿਵਾਦ ਹੋ ਰਿਹਾ ਉਹਦੇ ਕਰਕੇ ਬਹੁਤ ਹੋ ਰਿਹਾ।
ਮੈਂ ਫਿਲਮ ਸਹੀ ਹੈ, ਚੱਲਣੀ ਚਾਹੀਦੀ ਹੈ ਜੀ। ਹਾਂਜੀ, ਚੱਲ। ਹਾਂਜੀ, ਉਹ ਤਾਂ ਜਾਣ ਬੁੱਝ ਕੇ ਤੁਹਾਨੂੰ ਪਤਾ ਰਾਜਨੀਤਿਕ ਲੋਕ ਡੇ ਆ।
ਹਾਂ,
ਫਿਲਮ ਚੱਲਣੀ ਚਾਹੀਦੀ ਹੈ, ਸਰਦਾਰ ਜੀ ਵਧੀਆ ਫਿਲਮ ਆ ਅਤੇ ਚੱਲਣੀ ਚਾਹੀਦੀ ਹੈ।
ਅੱਛਾ, ਠੀਕ ਹੈ, ਬਿਲਕੁਲ।
ਬਸ ਠੀਕ।
ਹੋਰ ਵੀ ਨੌਜਵਾਨ ਨੇ। ਅ, ਸਰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ ਫਿਲਮ ਨੂੰ?
ਬਈ ਮੈਂ ਇੰਟਰਸਟਿਡ ਨਹੀਂ ਹੈਗਾ ਫਿਲਮਾਂ ਫੁਲਮਾਂ 'ਚ, ਤਾਂ ਮੇਰਾ ਕੋਈ ਰੁਝਾਨ ਨਹੀਂ ਹੈ।
ਅੱਛਾ, ਇਹ ਵੀ ਅ, ਮਾਮਲਾ ਸੁਣਿਆ ਹੋਣਾ ਤੁਸੀਂ, ਮੁੱਦਾ ਜਿਹੜਾ ਭਖਿਆ ਕਾਫੀ ਪਾਕਿਸਤਾਨੀ ਲੜਕੀ ਨੂੰ ਲੈ ਕੇ ਕਾਫੀ ਹੋਇਆ ਵਾ, ਦਿਲਜੀਤ ਦੋਸਾਂਝ ਨੂੰ ਗੱਦਾਰ ਵੀ ਕਿਹਾ ਜਾ ਰਿਹਾ।
ਚੱਲਿਆ ਹੋਇਆ ਮੁੱਦਾ ਤਾਂ ਸੁਣਿਆ ਹੀ ਏ। ਇਹ ਗੱਦਾਰ ਵਾਲੀ ਤਾਂ ਗੱਲ ਗਲਤ ਹੈ, ਕਿਉਂਕਿ ਦਿਲਜੀਤ ਦੋਸਾਂਝ ਨੇ ਪਹਿਲਾਂ ਹੀ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਦਿੱਤੀਆਂ ਅਤੇ ਬਹੁਤ ਚੰਗਾ ਕੰਟੈਂਟ ਹੁੰਦਾ ਉਹਨਾਂ ਦਾ, ਤਾਂ ਕਰਕੇ ਗ ਇਹ ਗੱਲ ਤਾਂ ਬਿਲਕੁਲ ਗਲਤ ਹੈ ਸਰਕਾਰ ਦੀ ਗੱਦਾਰ ਕਹਿਣ ਵਾਲੀ ਤਾਂ।
ਹੂੰ ਅੱਛਾ, ਤੁਸੀਂ ਨੌਜਵਾਨ ਹੋ ਹਨਾ, ਤੁਸੀਂ ਹਰ ਇੱਕ ਕੰਸਰਟ ਦੇ ਵਿੱਚ ਜਾਂਦੇ ਹੋ ਨਾ, ਤੇ ਹਮੇਸ਼ਾ ਜਿਹੜਾ ਦਿਲਜੀਤ ਦੋਸਾਂਝ ਕਹਿੰਦੇ ਕਿ ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਕੀ ਇਹ ਇਹ ਨਤੀਜਾ ਮਿਲਦਾ?
ਹਾਂਜੀ। ਹਾਂ, ਇਹ ਤਾਂ ਫਿਰ ਨਤੀਜਾ ਗਲਤ ਹੀ ਮਿਲ ਰਿਹਾ ਉਹਨਾਂ ਨੂੰ, ਜੋ ਪੱਗ ਦਾ ਸਨਮਾਨ ਕਰ ਰਹੇ ਨੇ ਅਤੇ ਉਹ ਗਲਤ ਹੀ ਠਹਿਰਾਏ ਜਾ ਰਹੇ ਨੇ, ਇਸ ਕਰਕੇ ਫਿਰ
ਹਾਂ ਹੂੰ ਉਹ ਕਹਿੰਦੇ ਪੰਜਾਬੀ ਆ ਗਏ ਤੇ ਹੁਣ ਜੇ ਆਏ ਆ ਤੇ ਵਾਪਸ ਜਾਣ।
ਇਹ ਫਿਰ ਉਹ ਗਲਤ ਗਲਤ ਹੋ ਗਏ, ਪੰਜਾਬੀ ਆ ਗਏ ਤਾਂ ਹੀ ਤਾਂ।
ਭਾਜੀ ਭਾਜੀ ਜੇ ਪੰਜਾਬੀ ਆਏ ਤੇ ਵਾਪਸ ਜਾਣ।
ਨਹੀਂ ਨਹੀਂ, ਬਿਲਕੁਲ ਗਲਤ ਹੈ। ਇਹ ਤਾਂ ਅੱਜ ਦਾ ਜੇ ਕੋਈ ਹੈ ਨਾ ਕਿਸੇ ਦੇਸ਼ ਨੂੰ ਅੱਗੇ ਲੈ ਕੇ ਜਾ ਰਿਹਾ,
ਇਹ ਤਾਂ ਡਿਸੀਜ਼ਨ ਤਾਂ ਗਲਤ ਹੈ।
ਹੂੰ
ਚਾਹੇ ਕੋਈ ਵੀ, ਜੇ ਕੋਈ ਇਨਸਾਨ ਤਰੱਕੀ ਕਰਦਾ ਤਾਂ ਉਹਦੇ ਉੱਤੇ ਉਹਦੀਆਂ ਲੱਤਾਂ ਵੀ ਖਿੱਚਿਆ ਜਾਂਦੇ ਨੇ, ਸਾਰਾ ਕੁਛ ਉਹਨੂੰ ਕਿਸੇ ਨਾ ਕਿਸੇ ਲਿੰਕ ਨਾਲ ਜੋੜ ਕੇ ਉਹਨੂੰ ਦਬਾਇਆ ਜਾਂਦਾ। ਸਾਡੇ ਤਾਂ ਸਾਨੂੰ ਇਹਦੇ ਮਾਣ ਹੋਣਾ ਚਾਹੀਦਾ ਕਿ ਸਾਡੇ ਪੰਜਾਬ ਦੇ, ਸਾਡੇ ਪੰਜਾਬ ਨੂੰ ਅੱਗੇ ਲੈ ਕੇ ਜਾਣ, ਜਿਹੜੀ ਪੱਗ ਨੂੰ ਹੈ ਸਾਰਾ ਅੱਜ ਬਾਲੀਵੁੱਡ ਤੱਕ ਸਾਡੀ ਪੱਗ ਪਹਿਚਾਣੀ ਜਾਂਦੀ ਹੈ।
ਚਲੋ
ਹੂੰ ਹੂੰ
ਸਾਨੂੰ ਤਾਂ ਉਹਦੇ ਨਾਜ਼ ਹੋਣਾ ਚਾਹੀਦਾ, ਅਸੀਂ ਉਹਨਾਂ ਦੇ ਨਾਲ ਹਾਂ ਜੀ।
ਚਲੋ ਵੀਰੇ, ਚਲੋ ਨੇ ਜਿਵੇਂ ਲੋਕ ਕਹਿੰਦੇ ਆ ਵੀ ਇਹਨੂੰ ਬੈਨ ਕਰ, ਵੀ ਫਿਲਮ ਬੈਨ ਹੋਣੀ ਚਾਹੀਦੀ ਹੈ ਵੀ ਉਹਨੂੰ ਇਹਨੂੰ ਕੀਤਾ, ਚਲੋ ਮੈਂ ਕਹਿੰਦਾ ਬਈ ਆਪਾਂ ਬੈਨ ਕਰ ਦਿੰਦੇ ਆ ਹਨਾ, ਮੈਂ ਵੀ ਉਹਨਾਂ ਦੇ ਨਾਲ ਆ। ਕੀ ਉਹ ਇਹ ਗੱਲ ਦੀ ਕੌਣ ਰਿਸਪੌਂਸੀਬਿਲਿਟੀ ਲੈਂਦਾ ਗਾ? ਜਿਹੜੀ ਪੰਜਾਬ ਪਚਾਨਵੇਂ ਫਿਲਮ ਰਿਲੀਜ਼ ਆ, ਉਹ ਕੀ ਕਰਵਾ ਦੇਣਗੇ? ਜਿਹਨੇ 'ਚ ਕੀ ਹਕੀਕਤ ਪੰਜਾਬ ਦੀ, ਪੰਜਾਬ 'ਚ ਕਿ ਜਿਹੜਾ ਪਚਾਨਵੇਂ ਦਾ ਉਦੋਂ ਉਹ ਟਾਈਮ ਦੇ ਹੱਕੇ ਤਾਂ ਕਿੰਨਾ ਸੱਚ ਦਿਖਾਇਆ ਗਿਆ ਸੀ।
ਚਲੋ ਇੱਥੇ ਰੋਕ ਲਾ ਦਿਓ, ਜਿਹੜੀ ਖਲੜਾਈ ਤੇ ਬਣੀ ਹੈ ਉਹ ਰਿਲੀਜ਼ ਕਰ ਦਿਓ।
ਹੈਲੋ ਸਵੰਤ ਸਿੰਘ ਖਰੜਾ ਦੀ ਪਚਾਨਵੇਂ ਬਣ ਰਹੀ ਹੈ ਜੀ, ਪੰਜਾਬ ਉੱਨੀ ਸੌ ਜਿਹੜਾ ਪਚਾਨਵੇਂ ਬਣ ਰਹੀ ਹੈ,
ਹੂੰ
ਬਣੀ ਪਈ ਹੈ ਬਾਈ।
ਬਣੀ ਪਈ ਹੈ, ਉਹ ਉਹ ਰਿਲੀਜ਼ ਕਰ ਦੇਣਾ, ਇਹ ਬੰਦ ਕਰ ਦਿਓ।
ਹੂੰ
ਪੰਜਾਬ 'ਚ ਉੱਨੀ ਸੌ ਚੁਰਾਸੀ ਵਰਗੇ ਫਿਲਮਾਂ ਬਣਾਈਆਂ ਨੇ ਦਲਜੀਤ ਨੇ, ਕਿੱਡਾ ਵੱਡਾ ਮੈਸੇਜ ਦਿੱਤਾ।
ਹੂੰ
ਅੱਜ ਪੰਜਾਬ ਖਰੜੇ ਦੀ ਬਣ ਫਿਲਮ ਬਣ ਰਹੀ ਹੈ, ਪਚਾਨਵੇਂ ਬਣ ਰਹੀ ਹੈ, ਕਿੱਡਾ ਵੱਡਾ ਮੈਸੇਜ ਹੈ। ਸਰਦਾਰ ਬੰਦ ਕਰ ਦਿਓ, ਉਹਨੂੰ ਲਾ ਦਿਓ। ਕੀ ਆ ਵੀ ਪੱਗ ਹੀ ਚੁੱਪ ਰਹੀ ਹੈ।
ਹੂੰ ਬਿਲਕੁਲ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਤੁਸੀਂ ਤੁਹਾਡਾ ਕੀ ਰੁਝਾਨ ਹੈ? ਜਾਂ ਦਲਜੀਤ ਦਾ ਅ, ਦੁਸ਼ਾਂਤ ਦੀ ਸਰਦਾਰ ਜੀ ਫਿਲਮ ਤਿੰਨ ਰਿਲੀਜ਼ ਹੋਈ ਹੈ, ਉਹਦੇ ਵਿੱਚ ਇੱਕ ਅ, ਕੁੜੀ ਨੇ, ਪਾਕਿਸਤਾਨੀ ਕੁੜੀ ਨੇ ਅਦਾਕਾਰ ਅ, ਰੋਲ ਨਿਭਾਇਆ ਉਹਦੇ ਵਿੱਚ, ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ? ਸਹੀ ਹੈ ਇਹ ਗਲਤ ਹੈ, ਕਿੰਨਾ ਕੁ ਸਹੀ ਹੈ? ਕਿਉਂਕਿ ਆਪਰੇਸ਼ਨ ਸਿੰਦੂਰ ਦੇ ਦੌਰਾਨ ਜਦੋਂ ਆ- ਆਤੰਕੀਆਂ ਨੇ ਹਮਲਾ ਕੀਤਾ, ਉਸ ਤੋਂ ਬਾਅਦ ਕਾਫੀ ਵਿਵਾਦ ਹੋਇਆ, ਲੜਾਈ ਹੋਈ, ਸੀਜ਼ ਫਾਇਰ ਵੀ ਹੋਇਆ ਹੈ ਨਾ ਸਾਡੇ ਦੋਨੋਂ ਦੇਸ਼ਾਂ ਦੇ ਵਿੱਚ।
ਸਹੀ ਹੈ ਜੀ।
ਉਸ ਤੋਂ ਬਾਅਦ ਜਿਹੜੇ ਉਹ ਇੱਕ ਪਾਕਿਸਤਾਨੀ ਕੁੜੀ ਸਾਹਮਣੇ ਆਉਂਦੀ ਹੈ ਸਰਦਾਰ ਜੀ ਤਿੰਨ ਦੇ ਵਿੱਚ, ਤੇ ਉਸ ਨੂੰ ਲੈ ਕੇ ਕਾਫੀ ਵਿਵਾਦ ਹੋ ਰਿਹਾ।
ਜੀ। ਫਿਲਮਾਂ ਦੇ ਵਿੱਚ ਜੀ ਪਤਾ ਕੀ ਹੁੰਦਾ ਹੈਗਾ, ਵਧੀਆ ਸਟੋਰੀ ਦਿਖਾਈ ਜਾਂਦੀ ਹੁੰਦੀ ਹੈਗੀ, ਜਸਟੀਫਾਈ ਕੀਤਾ ਜਾਂਦਾ ਹੈਗਾ ਵੀ ਕੋਈ ਕਿਸੇ ਦੇ ਪਿੱਛੇ ਸੋਚ ਕਹੀ ਜਿਹੀ ਹੁੰਦੀ ਹੈ, ਕਿਸੇ ਦੇ ਨੈਗੇਟਿਵ ਹੁੰਦੀ ਹੈ ਪਿੱਛੇ ਸੋਚ ਕਹਾਣੀ ਦੇ ਵਿੱਚ, ਕੋਈ ਪੋਜ਼ੀਟਿਵ ਤਰੀਕੇ ਨਾਲ ਸੋਚਦਾ ਹੈਗਾ।
ਹੂੰ ਐਂਟਰਟੇਨਮੈਂਟ ਵੀ, ਹਾਂ
ਅੰਟਰਟੇਨਮੈਂਟ ਵੀ ਹੁੰਦਾ ਜੀ, ਥੋੜ੍ਹੀ ਜਿਹੀ ਜਨਰਲ ਨੌਲੇਜ ਵੀ ਆ ਜਾਂਦੀ ਹੈਗੀ।
ਹਾਂ
ਚਲੋ ਅੱਜ ਕੱਲ੍ਹ ਕਿਤਾਬਾਂ ਘੱਟ ਪੜ੍ਹਦੇ ਨੇਗੇ, ਫਿਲਮਾਂ ਦੇ ਜ਼ਰੀਏ ਵੱਧ ਸਮਝ ਆ ਜਾਂਦੀ ਹੈ, ਸਟੋਰੀ ਸੁਣ ਕੇ ਵੱਧ ਸਮਝ ਆ ਜਾਂਦੀ ਹੈਗੀ।
ਹੂੰ ਹੂੰ ਵਿਵਾਦ ਹੋਣਾ ਚਾਹੀਦਾ ਇਸ ਦਾ ਜਾਂ ਕਿ ਖਤਮ ਹੋਣਾ ਚਾਹੀਦਾ?
ਵਧੀਆ ਜੀ ਫਿਲਮ, ਕੋਈ ਮਾੜੀ ਨਹੀਂ ਹੈਗੀ। ਵਿਵਾਹ ਤਾਂ ਜੋ ਕਰਦੇ ਨੇ ਉਹ ਨਹੀਂ ਹਟਦੇ ਹੈਗੇ ਕਰੇ ਬਿਨਾਂ, ਜਿਹੜਾ ਨੇ ਨਹੀਂ ਕਰਨਾ ਉਹ ਸਮਝਦਾਰ ਨੇ, ਉਹ ਚੁੱਪ ਕਰੇ ਬੈਠੇ ਨੇ, ਆਪਦਾ ਫਿਲਮ ਦੇਖ ਕੇ ਆਉਂਦੇ ਨੇ ਆਰਾਮ ਨਾਲ।
ਹੂੰ ਠੀਕ ਹੈ, ਬਿਲਕੁਲ। ਹਾਂ, ਹੋਰ ਵੀ ਇੱਥੇ ਵਿਦਿਆਰਥੀ ਨੇ, ਹੋਰ ਵੀ ਗੱਲਬਾਤ ਕਰਾਂਗੇ ਵਿਦਿਆਰਥੀਆਂ ਦੇ ਨਾਲ ਕਿ ਸਰਦਾਰ ਜੀ ਫਿਲਮ ਨੂੰ ਕਿਸ ਤਰ੍ਹਾਂ ਦੇਖਦੇ ਨੇ ਤੇ ਕਿਸ ਤਰ੍ਹਾਂ ਇਸ ਨੂੰ ਦੇ। ਬਾਈ ਜੀ, Sardaar ji three ਫਿਲਮ ਆਈ ਹੈ, ਉਹਦੇ ਵਿੱਚ ਇੱਕ ਕੁੜੀ ਨੇ ਰੋਲ ਨਿਭਾਇਆ ਵਾ, ਕਿਸ ਤਰ੍ਹਾਂ ਦੇਖਦੇ ਹੋ? ਕਾਫੀ ਵਿਵਾਦ ਚੱਲ ਰਿਹਾ।
ਦੇਖੋ ਜੀ, ਉਹ ਅਦਾਕਾਰ ਹੈ, ਉਹਦਾ ਕੋਈ ਲਿੰਕ ਨਹੀਂ ਪੋਲੀਟੀਕਲ ਵਗੈਰਾ, ਸੋ ਇਹਨੂੰ ਇੱਕ ਵੇਸਟਫੁਲ ਇਸ਼ੂ ਹੈ ਇਹ।
ਹੂੰ
ਇਹਦੇ 'ਤੇ ਆਪਾਂ ਜਿੰਨਾ ਕਮੈਂਟ ਕਰਾਂਗੇ, ਜਿੰਨਾ ਆਪਣਾ ਟਾਈਮ ਵੇਸਟ ਕਰਾਂਗੇ, ਉਨਾ ਆਪਣਾ ਹੀ ਲੋਸ ਹੈ।
ਹੂੰ
She is an actress, she is doing her duty, so nothing more.
ਹਾਂ, ਕਹਿੰਦੇ ਰਾਜਨੀਤੀਆਂ ਬਹੁਤ ਹੋ ਰਹੀਆਂ, ਕਹਿੰਦੇ ਸ- ਸਾਡੇ ਦੇਸ਼ ਦੇ ਦੇਸ਼ ਦੇ ਸ- ਉਹ ਧਰਮ ਪੁੱਛ ਕੇ ਗੋਲੀਆਂ ਮਾਰੀ ਗਈ ਪਹਿਲਗਾਮ ਦੇ ਵਿੱਚ, ਫਿਰ ਇਹ ਪਾਕਿਸਤਾਨੀ ਨੂੰ ਕਿਉਂ ਅਦਾਕਾਰ ਲਿੱਤਾ ਗਿਆ?
ਦੇਖੋ, ਜਦੋਂ ਇਹ ਫਿਲਮ ਸ਼ੂਟ ਹੋਈ ਸੀ ਉਦੋਂ ਇਹੋ ਜਿਹਾ ਕੁਛ ਨਹੀਂ ਹੋਇਆ ਸੀ। ਉਸ ਤੋਂ ਬਾਅਦ ਸਰਕਮਸਟੈਂਸਿਸ ਜਿਹੜੇ ਹੋਏ, ਫਿਰ ਉਹਦੇ ਕਰਕੇ ਉਹਨਾਂ ਨੇ ਫਿਲਮ ਬੈਨ ਕਰਤੀ। ਹੁਣ ਇਹਦੇ 'ਚ ਉਹਨਾਂ ਦੇ ਕੋਈ ਕਸੂਰ ਹੈ ਹੀ ਨਹੀਂ। ਉਹ ਜਦੋਂ ਕਿ ਫਿਲਮ ਪਹਿਲਾਂ ਹੀ ਸ਼ੂਟ ਹੋ ਚੁੱਕੀ ਸੀ, ਉਸ ਤੋਂ ਬਾਅਦ ਇਹ ਰੂਲਸ ਆਏ, ਫਿਰ ਹੁਣ ਉਹਦੇ 'ਚੋਂ ਉਹਨੇ ਉਹ ਵੀ ਕੁਛ ਨਹੀਂ ਕਰ ਸਕਦੇ। ਪ੍ਰੋਡਿਊਸਰਸ ਦਾ ਪੈਸਾ ਲੱਗਿਆ ਹੋਇਆ ਹੈ, ਉਹਨਾਂ ਨੇ ਰਿਲੀਜ਼ ਕਰਨੀ ਸੀ ਤੇ ਉਹ ਓਵਰਸੀਜ਼ ਕਰਤੀ, ਹਾਲਾਂਕਿ ਉਹਨਾਂ ਨੇ ਆਪਦਾ ਬਜਟ ਵੀ ਕਵਰ ਕਰ ਲਿਆ। ਸੋ ਇਹ ਇੰਡੀਆ ਦਾ ਹੀ ਲੋਸ ਹੈ। ਇੰਡੀਆ ਨੇ ਨਹੀਂ ਉਹ ਫਿਲਮ ਦੇਖੀ, ਅੱਛੀ ਮੂਵੀ ਸੀ, ਕੰਟਰੀ ਦਾ ਹੀ ਲੋਸ ਹੈ ਜਿਹੜਾ ਉਹਨੂੰ ਦੇਸ਼ ਦਰੋਹੀ ਕਹੀ ਜਾਂਦੇ, ਗੱਦਾਰ ਕਹੀ ਜਾਂਦੇ। I think ਇਹ ਨਹੀਂ ਕਹਿਣਾ ਚਾਹੀਦਾ, ਇਹ ਟਾਈਮ ਵੇਸਟ ਹੈ।
ਅੱਛਾ ਅੱਛਾ, ਇਹ ਤਰੀਕ ਪਹਿਲੇ ਵੀ ਐਲਾਨੀ ਗਈ ਸੀ ਤੇ ਕੀ ਲੱਗਦਾ ਕਿ ਇਹ ਜਾਣਬੁੱਝ ਕੇ ਜਿਹੜੀ ਹੈ ਕੀਤੀ ਜਾਂ ਰਾਜਨੀਤੀ ਹੈ?
ਦੇਖੋ ਜੀ, ਇਹ ਤਾਂ ਹੁਣ ਪੋਲੀਟੀਸ਼ੀਅਨਸ ਤਾਂ ਆਪਦਾ ਕੰਮ ਹੀ ਕਰਨਗੇ ਜੀ, ਉਹਨਾਂ ਨੇ ਕੁਛ ਨਾ ਕੁਛ ਮੁੱਦਾ ਛੇੜ ਹੀ ਲੈਣਾ ਹੈ। ਇਲੈਕਸ਼ਨਸ ਆਉਣਗੇ, ਫਿਰ ਕੋਈ ਮੁੱਦਾ ਛੇੜ ਕੇ ਬਹਿ ਜਾਣਗੇ। ਸੋ ਆਪਾਂ ਜਿੰਨਾ ਇਹਨੂੰ ਅਵੋਇਡ ਕਰੀਏ ਉਹੀ ਚੰਗਾ। ਉਹ ਉਹਨਾਂ ਦਾ ਕੰਮ ਹੈ, ਉਹ ਕਰ ਰਹੇ।
ਬਾਈ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? ਹਾਂ, ਜਿਹੜੀ ਅਦਾਕਾਰ ਰੋਲ ਕਰ ਰਹੀ ਹੈ ਹੀਨਾ, ਉਹਦੇ ਵੱਲੋਂ ਉਹ ਉਹ ਇੱਕ ਪਾਕਿਸਤਾਨੀ ਕੁੜੀ ਹੈ ਤੇ ਪਿੱਛੇ ਇੱਕ ਹਮਲਾ ਹੋਇਆ ਸੀ ਪਹਿਲਗਾਮ ਦੇ ਵਿੱਚ, ਧਰਮ ਪੁੱਛ ਕੇ ਗੋਲੀ ਮਾਰੀ ਗਈ ਹੈ ਨਾ, ਉਸ ਤੋਂ ਬਾਅਦ ਕਾਫੀ ਆਪਰੇਸ਼ਨ ਸਿੰਦੂਰ ਵੀ ਚੱਲਿਆ, ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਇੱਕ ਫਿਲਮ ਸਾਹਮਣੇ ਆਉਂਦੀ ਹੈ Sardaar ji three, ਉਹਦੇ ਵਿੱਚ ਦਿਲਜੀਤ ਦੋਸਾਂਝ ਇੱਕ ਪਾਕਿਸਤਾਨੀ ਲੜਕੇ ਦਾ ਅਦਾਕਾਰ ਰੋਲ ਨਿਭਾਉਂਦੇ ਹੋਏ ਨਜ਼ਰ ਆਉਂਦੇ ਨੇ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ
ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਆ?
ਜਿਹੜੀ ਮੂਵੀ ਸੀਗੀ ਉਹ ਤਾਂ ਜੰਗ ਤੋਂ ਪਹਿਲਾਂ ਰਿਕਾਰਡ ਕੀਤੀ ਸੀ, ਠੀਕ ਹੈ ਜੀ। ਅਤੇ ਉਹ ਹੁਣ ਅਗਲਾ ਤਾਂ ਕੀ ਕਰੇ ਜੀ, ਅਗਲੇ ਨੇ ਪਹਿਲਾਂ ਰਿਕਾਰਡ ਕੀਤੀ ਆ, ਠੀਕ ਹੈ ਜੀ, ਅਤੇ ਖੜ੍ਹੇ ਪੈਰੀ ਤਾਂ ਸਭ ਕੁਛ ਕਰ ਨਹੀਂ ਸਕਦਾ। ਤੁਸੀਂ ਇੱਕ ਚੀਜ਼ ਦੇਖੀ ਜਾਂਦੇ ਹੋ, ਤੁਸੀਂ ਉਹ ਵੀ ਤਾਂ ਦੇਖੋ ਨਾ ਵੀ ਇੰਡੀਆ ਵਾਸਤੇ ਉਹਨੇ ਕਿੰਨਾ ਕੁਛ ਕੀਤਾ ਵਾ। ਜਿੱਥੇ ਬਾਲੀਵੁੱਡ ਨਹੀਂ ਲੈ ਕੇ ਜਾ ਸਕਿਆ, ਉੱਥੇ ਉਹ ਜੱਟ ਬੰਦਾ ਲੈ ਗਿਆ ਵੀ ਇੰਡੀਆ ਨੂੰ ਕਿਤੇ ਪਹੁੰਚਾ ਤਾ, ਠੀਕ ਹੈ ਨਾ। ਜਿਹੜੇ ਬਾਲੀਵੁੱਡ ਦੇ ਆਪਣੇ ਆਪ ਨੂੰ ਮੰਨਦੇ ਬਹੁਤ ਵੱਡੇ ਵੱਡੇ, ਉਹ ਕਿਤੇ ਨਹੀਂ ਪਹੁੰਚ ਸਕੇ, ਉਹਨਾਂ ਦੀ ਤਾਂ ਬਹਿਣ ਉੱਠ ਬਹਿਣੀ ਉੱਠਣੀ ਨਹੀਂ ਹੈਗੀ, ਅਤੇ ਦਿਲਜੀਤ ਨੇ ਬਹਿਣੀ ਉੱਠਣੀ ਕਰਾ ਕਰਾਤੀ ਸਾਰੇ ਇੰਡੀਆ ਦੀ। ਸੋ ਇਸ ਹਿਸਾਬ ਨਾਲ ਨੈਗੇਟਿਵ ਪੱਖ ਨੂੰ ਨਹੀਂ ਦੇਖਣਾ। ਨੈਗੇਟਿਵ ਬਹੁਤ ਛੋਟਾ ਜਿਹਾ ਪੁਆਇੰਟ ਆ, ਉਹ ਵੀ ਐਂ ਚੱਕ ਰਿਹਾ ਵੀ ਆਫਟਰ ਦਾ ਵਾਰ, ਠੀਕ ਹੈ ਨਾ। ਬਿਫੋਰ ਦਾ ਵਾਰ ਕੁਛ ਨਹੀਂ ਸੀਗਾ, ਸਾਰਾ ਕੁਛ ਚੱਲੀ ਜਾਂਦਾ ਸੀ ਵੀ ਆਪਸ ਦੇ ਵਿੱਚ ਮੇਲ ਸਮੇਲ ਵਧੀਆ ਚੱਲਦਾ ਸੀ, ਉਸ ਮੁਤਾਬਿਕ ਉਹਨੇ ਮੂਵੀ ਬਣਾਤੀ। ਅਤੇ ਇਸ ਤੋਂ ਬਾਅਦ ਤਾਂ ਵੀ
ਕਿੰਨਾ ਕੁ ਗਲਤ ਹੈ, ਸਹੀ ਕਿੰਨਾ ਕੁ ਸਹੀ ਹੈ ਜਾਂ ਗਲਤ?
ਸਹੀ ਆ ਜੀ, ਸਹੀ ਆ। ਉਹਨੇ ਆਪਦਾ ਕੰਮ ਕਰਨਾ ਜੀ, ਉਹਨੇ ਆਪਦਾ ਕੰਮ ਕਰਨਾ ਜਿਵੇਂ ਮਰਜ਼ੀ ਕਰੇ ਉਹ, ਠੀਕ ਹੈ ਨਾ।
ਹਾਂ ਹੂੰ ਹੂੰ
ਹੁਣ ਇਹ ਜਿਹੜੇ ਬੋਲੀ ਜਿਹੜੀ ਵੀ ਕਹਿ ਰਹੇ ਆ, ਇਹ ਕਿਹੜਾ ਨਹੀਂ ਕਰਦੇ ਜੀ ਕੰਮ ਗਲਤ, ਵੀ ਕਿੰਨੇ ਹਿਸਾਬ ਦੀ ਧਾਂਦਲੀਆਂ ਹੁੰਦੀਆਂ ਨੇ, ਫੋਰਨ ਮਨੀ ਕਿੰਨੀ ਵਾਰੀ ਆਉਂਦੀ ਆ, ਠੀਕ ਹੈ ਨਾ। ਉਹ ਐਂ ਹੈ ਨਹੀਂ ਗਾ ਕਿ ਕਿੱਧਰੋਂ ਆ ਰਹੀ ਹੈ ਫੋਰਨ ਮਨੀ, ਠੀਕ ਹੈ ਨਾ? ਵੀ ਬਹੁਤ ਇਹ ਤਾਂ ਇੱਕ ਫੈਕਟਰ ਨੂੰ ਦੇਖ ਰਿਹਾ, ਬੜੀ ਧਾਂਦਲੀਆਂ ਹੋ ਰਹੀਆਂ ਨੇ। ਸੋ ਇਸ ਇਹ ਬਹੁਤ ਛੋਟਾ ਮੁੱਦਾ ਵਾ, ਇਹ ਐਵੇਂ ਮੁੱਦਾ ਬਣਾਈ ਜਾਂਦੇ, ਕੋਈ ਤਾਂ ਫਾਇਦਾ ਨਹੀਂ ਆ, ਕੋਈ ਫਾਇਦਾ ਨਹੀਂ ਆ ਇਹਦਾ ਕੋਈ।
ਬਿਲਕੁਲ, ਅਸੀਂ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਨੌਜਵਾਨਾਂ ਦਾ ਕਹਿਣਾ ਹੈ ਕਿ ਐਵੇਂ ਇਹ ਮੁੱਦਾ ਜਿਹੜਾ ਕੀ ਆ ਐਵੇਂ ਭਖਾ ਆ ਭਖਿਆ ਮੁੱਦਾ ਵਾ, ਇਹਦਾ ਕੋਈ ਤੁੱਕ ਨਹੀਂ ਬਣਦਾ ਮੁੱਦੇ ਦਾ। ਇਹ ਜਿਹੜਾ ਦਿਲਜੀਤ ਦੋਸਾਂਝ ਦੇ ਫਿਲਮ ਨੂੰ ਲੈ ਕੇ ਜਿਸ ਵਿੱਚ ਅਦਾਕਾਰ ਇੱਕ ਪਾਕਿਸਤਾਨੀ ਕੁੜੀ ਨੇ, ਅ, ਮਹਿਲਾ ਨੇ ਕੰਮ ਕੀਤਾ ਵਾ, ਇਸ ਮੁੱਦੇ ਨੂੰ ਲੈ ਕੇ ਕੋਈ ਮਾਮਲਾ ਸੀਰੀਅਸ ਨਹੀਂ ਹੈਗਾ, ਅਸੀਂ ਇਸ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ ਹੈਗਾ। ਇਹ ਫਿਲਮ ਹਾਲਾਂਕਿ ਸ- ਪਹਿਲੇ ਦੀ ਬਣੀ ਹੈ, ਜਦੋਂ ਜੰਗ, ਜਦੋਂ ਇਹ ਹਮਲੇ ਵਗੈਰਾ ਨਹੀਂ, ਇਹ ਪਹਿਲੇ ਦੀ ਅ, ਬਣ ਚੁੱਕੀ ਹੋਈ ਸੀਗੀ ਤੇ ਇਸ ਨੂੰ ਰਿਲੀਜ਼ ਕਰਨਾ ਰਹਿ ਗਿਆ ਸੀਗਾ। ਰਿਲੀਜ਼ ਕਰਨ ਜਦੋਂ ਰਿਲੀਜ਼ ਹੋਈ ਹੈ ਤੇ ਉਸ ਤੋਂ ਬਾਅਦ ਕਾਫੀ ਰਾਜਨੀਤੀਆਂ ਹੋਈਆਂ, ਕਾਫੀ ਕੁਛ ਇਹਦੇ ਉੱਤੇ ਲੋਕਾਂ ਨੇ ਟਿੱਪਣੀਆਂ ਕੀਤੀਆਂ, ਕਾਫੀ ਜਿਹੜੇ ਅ, ਜਿਹੜੇ ਅ, ਕਹਿ ਰਹੇ ਸੀਗੇ ਕਿ ਅ, ਦਲਜੀਤ ਇੱਦਾਂ ਵਾ, ਦਲਜੀਤ ਉੱਦਾਂ। ਪਰ ਅੱਜ ਅਸੀਂ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਨੌਜਵਾਨਾਂ ਦਾ ਇਹ ਕਹਿਣਾ ਵਾ ਕਿ ਬਿਲਕੁਲ ਇਹ ਸਹੀ ਫਿਲਮ ਹੈ, ਬਿਲਕੁਲ ਇਸ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਸੰਜੇ ਦੇ ਨਾਲ ਯੁਵਮ ਬੇਰੀ ਰਿਪੋਰਟ। ਧੰਨਵਾਦ।